ਸਤਿ ਸ਼੍ਰੀ ਅਕਾਲ ਦੋਸਤੋ, welcome to Doorstep Education Point. ਉਮੀਦ ਕਰਦਾ ਤੁਸੀਂ ਸਭ ਬਹੁਤ ਹੀ ਵਧੀਆ ਹੋਣੇ ਆ। ਅੱਜ ਦੀ ਕਲਾਸ ਵਿੱਚ punjabi pedagogy ਦੇ ਕੁਝ ਪੁਰਾਣੇ ਪ੍ਰਸ਼ਨਾਂ ਨੂੰ ਡਿਸਕਸ ਕਰਨ ਜਾ ਰਹੇ ਹਾਂ। ਇਹ ਕਲਾਸ ਤੁਹਾਡੇ P S TET, C TET exam ਲਈ ਕਾਫੀ ਇੰਪੋਰਟੈਂਟ ਹੈ, ਸੋ ਇਸ ਵੀਡੀਓ ਨੂੰ ਤੁਸੀਂ ਬੜੇ ਹੀ ਧਿਆਨ ਨਾਲ ਵੇਖਣਾ ਹੈ ਐਂਡ ਇਹਨਾਂ ਪ੍ਰਸ਼ਨਾਂ ਨੂੰ ਸਮਝਣਾ ਹੈ। ਵੀਡੀਓ ਦੀ ਸ਼ੁਰੂਆਤ ਕਰਨ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਐਂਡ ਵੀਡੀਓ ਨੂੰ ਲਾਈਕ ਕਰ ਦਿਓ। ਅੱਜ ਦਾ ਪਹਿਲਾ ਪ੍ਰਸ਼ਨ ਹੈ, ਯੁਵਾ ਸਿੱਖਿਆਰਥੀਆਂ ਵਾਸਤੇ ਪਾਠ ਦੀ ਯੋਜਨਾ ਬਣਾਉਂਦਿਆਂ ਅਧਿਆਪਕ ਮੁਕੰਮਲ ਸਰੀਰਕ ਪ੍ਰਤੀਕਿਰਿਆ, ਜਿਹਨੂੰ ਤੁਸੀਂ T P R ਕਹਿ ਦਿੰਦੇ ਹੋ, ਟੋਟਲ ਫਿਜ਼ੀਕਲ ਰਿਸਪੌਂਸ ਵਿਧੀ ਉੱਤੇ ਬਲ ਦੇਣ ਦਾ ਫੈਸਲਾ ਕਰਦਾ ਹੈ। ਪਾਠ ਵਿੱਚ T P R ਨੂੰ ਸ਼ਾਮਿਲ ਕਰਨ ਲਈ ਅਧਿਆਪਕ ਨੂੰ ਕਿਸ ਦੀ ਵਰਤੋਂ ਕਰਨੀ ਚਾਹੀਦੀ ਹੈ? T P R ਦੀ ਗੱਲ ਕੀਤੀ ਜਾ ਰਹੀ ਹੈ ਕਿ ਮੰਨ ਲਓ ਇੱਕ ਟੀਚਰ ਹੈਗੇ ਆ, ਬੱਚਿਆਂ ਨੂੰ ਪੜ੍ਹਾਉਣ ਦੀ ਯੋਜਨਾ ਬਣਾ ਰਹੇ ਆ, ਸੋ ਇਹਦੇ ਲਈ ਉਹ ਸੋਚ ਰਹੇ ਆ ਕਿ ਕਿਉਂ ਨਾ ਮੈਂ T P R ਦੀ ਵਰਤੋਂ ਕਰਾਂ, ਮੁਕੰਮਲ ਸਰੀਰਕ ਪ੍ਰਤੀਕਿਰਿਆ ਦੀ ਵਰਤੋਂ ਕਰਾਂ। ਸੋ ਅਧਿਆਪਕ ਨੂੰ ਕਿਸ ਦੀ ਵਰਤੋਂ ਕਰਨੀ ਚਾਹੀਦੀ ਹੈ? ਆਪਸ਼ਨਸ ਨੂੰ ਪੜ੍ਹੋ ਐਂਡ ਇਸ ਪ੍ਰਸ਼ਨ ਦਾ ਜਵਾਬ ਦੇਣ ਦੀ ਕੋਸ਼ਿਸ਼ ਕਰੋ। ਆਪਸ਼ਨਸ ਦੇ ਵਿੱਚ ਲਿਖਿਆ ਹੋਇਆ, ਗਤੀਵਿਧੀਆਂ ਨੂੰ ਪਾਸੇ ਰੱਖਦੇ ਹੋਏ ਸਵਾਲ ਪੁੱਛੇ ਅਤੇ ਉਹਨਾਂ ਨੂੰ ਜਵਾਬ ਦੇਣ ਲਈ ਪ੍ਰੇਰਿਤ ਕਰੇ, ਜਾਂ ਫਿਰ ਆਪਸ਼ਨ ਨੰਬਰ ਬੀ, ਜਮਾਤ ਵਿੱਚ ਕੁਝ ਸਰੀਰਕ ਗਤੀਵਿਧੀਆਂ ਨੂੰ ਜੋੜਨ ਨੂੰ ਯਕੀਨੀ ਬਣਾਉਣਾ ਚਾਹੀਦਾ ਹੈ, ਜਾਂ ਫਿਰ ਆਪਸ਼ਨ ਨੰਬਰ ਸੀ, ਅਜਿਹੀਆਂ ਗਤੀਵਿਧੀਆਂ ਰੱਖੇ ਜੋ ਉਹਨਾਂ ਦੀ ਸੀਟਾਂ ਉੱਤੇ ਬੈਠੇ ਰਹਿਣ ਅਤੇ ਜੋੜਿਆਂ ਜਾਂ ਸਮੂਹ ਵਿੱਚ ਕੰਮ ਕਰਨ ਵਿੱਚ ਮਦਦ ਕਰੇ, ਜਾਂ ਫਿਰ ਆਪਸ਼ਨ ਨੰਬਰ ਚਾਰ, ਜਮਾਤ ਵਿੱਚ ਕੁਝ ਸੁਣਨ ਦੀ ਗਤੀਵਿਧੀ ਜ਼ਰੂਰ ਸ਼ਾਮਿਲ ਕਰੇ। ਗੱਲ ਕਰ ਰਹੇ ਹਾਂ ਆਪਾਂ ਇਸ ਪ੍ਰਸ਼ਨ ਦੀ ਕਿ ਆਪਾਂ ਨੂੰ T P R ਭਾਵ ਮੁਕੰਮਲ ਸਰੀਰਕ ਪ੍ਰਤੀਕਿਰਿਆ ਦੀ ਗੱਲ ਕੀਤੀ ਸੀਗੀ, ਨਾਮ ਦੇ ਵਿੱਚ ਹੀ ਸਰੀਰ ਆ ਰਿਹਾ। ਸੋ ਆਪਸ਼ਨ ਨੰਬਰ ਜੇਕਰ ਤੁਸੀਂ ਦੋ ਨੂੰ ਵੇਖਦੇ ਹੋ ਤੇ ਇੱਥੇ ਕੀ ਲਿਖਿਆ ਹੋਇਆ? ਜਮਾਤ ਵਿੱਚ ਕੁਝ ਸਰੀਰਕ ਗਤੀਵਿਧੀਆਂ ਨੂੰ ਜੋੜਨ ਨੂੰ ਯਕੀਨੀ ਬਣਾਉਣਾ ਚਾਹੀਦਾ ਹੈ। ਸੋ ਇਹੀ ਆਪਸ਼ਨ ਤੁਹਾਡਾ ਸਹੀ ਹੋਵੇਗਾ। ਚੱਲਦੇ ਹਾਂ ਜੀ ਅਗਲੇ ਪ੍ਰਸ਼ਨ ਤੇ। ਅਗਲਾ ਜਿਹੜਾ ਪ੍ਰਸ਼ਨ ਹੈਗਾ, ਵਿਆਕਰਣ ਦੀ ਕਿਹੜੀ ਪਹੁੰਚ ਵਿਸ਼ਵਾਸ ਪੈਦਾ ਕਰਦੀ ਹੈ ਕਿ ਭਾਸ਼ਾ ਦੀ ਸਿੱਖਿਆ ਨੇਮਾਂ ਨੂੰ ਸਿੱਖਣ ਦਾ ਸਾਧਨ ਹੈ? ਨੇਮਾਂ ਦੀ ਗੱਲ ਕੀਤੀ ਜਾ ਰਹੀ ਹੈ, ਨੇਮ ਹੁੰਦੇ ਨੇ ਜੀ ਰੂਲਸ। ਇਹੋ ਜਿਹੀ ਕਿਹੜੀ ਵਿਧੀ ਹੈਗੀ ਹੈ ਜਿਹਦੇ ਵਿੱਚ ਪਹਿਲਾਂ ਬੱਚਿਆਂ ਨੂੰ ਆਪਾਂ ਰੂਲਸ ਦੱਸਦੇ ਹਾਂ, ਉਸ ਤੋਂ ਬਾਅਦ ਕੀ ਕਰਦੇ ਹਾਂ, ਫਿਰ ਆਪਾਂ ਐਗਜ਼ਾਮਪਲਸ ਦੱਸਦੇ ਹਾਂ? ਕੀ ਇਹ ਵਿਆਕਰਣ ਅਨੁਵਾਦ ਹੈ, ਗ੍ਰਾਮਰ ਟਰਾਂਸਲੇਸ਼ਨ ਮੈਥਡ ਕਹਿੰਦੇ ਹੋ, ਡਿਡਕਟਿਵ ਮੈਥਡ ਹੈ, ਇੰਡਕਟਿਵ ਮੈਥਡ ਹੈ, ਜਾਂ ਫਿਰ ਇਹ ਸੰਚਾਰਾਤਮਕ ਮੈਥਡ ਹੈਗਾ ਆ? ਸਹੀ ਆਪਸ਼ਨ ਦੀ ਗੱਲ ਕਰੀਏ ਤਾਂ ਇਹੋ ਜਿਹਾ ਕਿਹੜਾ ਮੈਥਡ ਹੈਗਾ ਜਿਹਦੇ ਵਿੱਚ ਪਹਿਲਾਂ ਬੱਚਿਆਂ ਨੂੰ ਰੂਲਸ ਦੱਸੇ ਜਾਂਦੇ ਆ, ਰੂਲਸ ਤੋਂ ਬਾਅਦ ਆਪਾਂ ਕੀ ਦੱਸਦੇ ਹਾਂ? ਰੂਲਸ ਦੱਸਣ ਤੋਂ ਬਾਅਦ ਆਪਾਂ ਬੱਚਿਆਂ ਨੂੰ ਐਗਜ਼ਾਮਪਲਸ ਦੱਸਦੇ ਹਾਂ। ਸੋ ਇਹ ਜਿਹੜਾ ਮੈਥਡ ਹੁੰਦਾ, ਇਹਨੂੰ ਤੁਸੀਂ ਡਿਡਕਟਿਵ ਮੈਥਡ ਕਹਿੰਦੇ ਹੋ। ਡਿਡਕਟਿਵ ਮੈਥਡ ਦੇ ਵਿੱਚ ਪਹਿਲਾਂ ਜ਼ੋਰ ਦਿੰਨੇ ਆਪਾਂ ਨੇਮਾਂ ਤੇ, ਭਾਵ ਰੂਲਸ ਤੇ। ਐਂਡ ਇਹਦਾ ਜਿਹੜਾ ਆਪੋਜ਼ਿਟ ਹੋਵੇਗਾ, ਉਹ ਕੀ ਹੋਵੇਗਾ? ਮੰਨ ਲਓ ਤੁਸੀਂ ਬੱਚਿਆਂ ਨੂੰ ਗ੍ਰਾਮਰ ਪੜ੍ਹਾ ਰਹੇ ਹੋ, ਬੱਚਿਆਂ ਨੂੰ ਪਹਿਲਾਂ ਉਦਾਹਰਣਾਂ ਦੇ ਰਹੇ ਹੋ, ਐਗਜ਼ਾਮਪਲਸ ਦੇ ਰਹੇ ਹੋ। ਜਦੋਂ ਤੁਸੀਂ ਬੱਚਿਆਂ ਨੂੰ ਬੱਚਿਆਂ ਨੂੰ ਪਹਿਲਾਂ ਤੁਸੀਂ ਐਗਜ਼ਾਮਪਲਸ ਦੱਸ ਰਹੇ ਹੋ, ਉਸ ਤੋਂ ਬਾਅਦ ਤੁਸੀਂ ਨੇਮ ਦੱਸ ਰਹੇ ਹੋ, ਰੂਲਸ ਦੱਸ ਰਹੇ ਹੋ, ਫਿਰ ਉਸ ਤਰ੍ਹਾਂ ਦੇ ਮੈਥਡ ਨੂੰ ਤੁਸੀਂ ਇੰਡਕਟਿਵ ਮੈਥਡ ਕਹਿੰਦੇ ਹੋ। ਬਟ ਇਸ ਕੁਐਸਚਨ ਦਾ ਜਵਾਬ ਕੀ ਹੈ ਜੀ? Option number two is the right answer. ਚੱਲਦੇ ਹਾਂ ਅਗਲੇ ਪ੍ਰਸ਼ਨ ਦੇ ਉੱਤੇ। ਟੌਪ ਡਾਊਨ ਦਾ ਅਰਥ ਹੈ ਸਮੁੱਚੇ ਅਰਥ ਦਾ ਪਤਾ ਲਾਉਣਾ। ਬਾਟਮ ਅਪ ਦਾ ਅਰਥ ਕੀ ਹੋਵੇਗਾ? Top down approach and bottom up approach ਬਾਰੇ ਤੁਹਾਨੂੰ ਮੈਂ ਪ੍ਰੀਵੀਅਸ ਵੀਡੀਓ ਵਿੱਚ ਸਮਝਾਇਆ ਸੀਗਾ। ਟੌਪ ਡਾਊਨ ਅਪਰੋਚ ਦੇ ਵਿੱਚ ਪਹਿਲਾਂ ਆਪਾਂ ਕਹਾਣੀ ਜਾਂ ਫਿਰ ਪੈਰਾ ਪੜ੍ਹਦੇ ਹਾਂ। ਪੈਰਾ ਪੜ੍ਹਨ ਤੋਂ ਬਾਅਦ ਆਪਾਂ ਲਾਈਨਸ ਪੜ੍ਹਦੇ ਹਾਂ, ਲਾਈਨਸ ਤੋਂ ਬਾਅਦ ਆਪਾਂ ਵਰਡਸ ਪੜ੍ਹਾਂਗੇ, ਵਰਡਸ ਤੋਂ ਬਾਅਦ ਆਪਾਂ ਅੱਖਰਾਂ ਤੇ ਜਾਵਾਂਗੇ, ਫਿਰ ਆਪਾਂ ਉਹਦੀ ਪ੍ਰੋਨੰਸੀਏਸ਼ਨ ਨੂੰ ਸਮਝਦੇ ਹਾਂ। ਭਾਵ ਕਿ ਆਪਾਂ ਸਾਰਿਆਂ ਨਾਲੋਂ ਪਹਿਲਾਂ ਕੀ ਕਰਾਂਗੇ? ਕਹਾਣੀ ਨੂੰ ਪੜ੍ਹ ਰਹੇ ਹਾਂ। ਬਟ ਬਾਟਮ ਅਪ ਅਪਰੋਚ, ਥੱਲਿਓਂ ਤੋਂ ਆਪਾਂ ਉੱਪਰ ਜਾ ਰਹੇ ਹਾਂ। ਤੇ ਪਹਿਲਾਂ ਕੀ ਕਰਾਂਗੇ ਆਪਾਂ? ਪਹਿਲਾਂ ਬੱਚਿਆਂ ਨੂੰ ਕੋਈ ਵੀ ਜਿਹੜਾ ਫਨੀਮ ਹੈ, ਕਿਸੇ ਅੱਖਰ ਦੀ ਆਵਾਜ਼ ਬਾਰੇ ਦੱਸਾਂਗੇ, ਫਿਰ ਉਸ ਅੱਖਰ ਤੋਂ ਆਪਾਂ ਸ਼ਬਦ ਬਣਾਵਾਂਗੇ, ਸ਼ਬਦ ਤੋਂ ਬਾਅਦ ਆਪਾਂ ਕੁਝ ਸੈਂਟੈਂਸ ਬਣਾਵਾਂਗੇ, ਸੈਂਟੈਂਸ ਤੋਂ ਬਾਅਦ ਪੈਰਾ, ਪੈਰਾ ਤੋਂ ਬਾਅਦ ਆਪਾਂ ਕਹਾਣੀ ਵੱਲ ਨੂੰ ਜਾਂਦੇ ਹਾਂ ਬਾਟਮ ਅਪ ਅਪਰੋਚ ਦੇ ਵਿੱਚ। ਸੋ ਦੱਸੋ, ਛੋਟੇ ਪ੍ਰਸ਼ਨ ਉੱਤਰ ਪੁੱਛਣ ਉੱਤੇ ਬਲ ਦੇਣਾ, ਪਾਠ ਦੇ ਨਿਚੋੜ ਅਤੇ ਸੰਖੇਪ ਵਿਚਾਰਾਂ ਉੱਤੇ ਜ਼ੋਰ ਦੇਣਾ, ਅਗਾਂਹ ਪੜਤ ਉੱਤੇ ਜ਼ੋਰ ਦੇਣਾ ਜਾਂ ਫਿਰ ਲਾਸਟ ਤੇ ਟੈਕਸਟ ਦੇ ਸ਼ਬਦਾਂ ਅਤੇ ਵਾਕਾਂਸ਼ਾਂ ਉੱਤੇ ਬਲ। ਗੱਲ ਕਰਦੇ ਹਾਂ ਬਾਟਮ ਅਪ ਅਪਰੋਚ ਦੀ। ਇਹਦਾ ਜਵਾਬ ਹੋਊਗਾ ਜੀ ਆਪਸ਼ਨ ਨੰਬਰ ਚਾਰ। ਕਰਦੇ ਹਾਂ ਇਹਦੇ ਵਿੱਚ ਕਿ ਆਪਾਂ ਜਿਹੜਾ ਟੈਕਸਟ ਹੋਵੇਗਾ, ਟੈਕਸਟ ਦੇ ਸ਼ਬਦਾਂ ਅਤੇ ਵਾਕਾਂਸ਼ਾਂ ਉੱਤੇ ਬਲ ਦਿੰਨੇ ਆਪਾਂ। ਸੋ ਆਪਸ਼ਨ ਨੰਬਰ ਚਾਰ ਨੂੰ ਤੁਸੀਂ ਲਗਾ ਦਿਓ ਟਿਕ। ਚੱਲਦੇ ਹਾਂ ਅਗਲੇ ਪ੍ਰਸ਼ਨ ਦੇ ਉੱਤੇ। ਅਗਲਾ ਪ੍ਰਸ਼ਨ ਹੈਗਾ, ਹੇਠ ਲਿਖਿਆਂ ਵਿੱਚ ਕਿਹੜੀ ਭਾਸ਼ਾ ਦੇ ਅਧਿਆਪਕ ਦੀ ਮੁੱਢਲੀ ਜ਼ਿੰਮੇਵਾਰੀ ਹੈਗੀ ਹੈ? ਸਿੱਖਿਆਰਥੀਆਂ ਨੂੰ ਨਿਰਦੇਸ਼ ਦੇਣਾ, ਸਿੱਖਿਆਰਥੀ ਦੀਆਂ ਸੰਚਾਰਾਤਮਕ ਲੋੜਾਂ ਦੀ ਪਛਾਣ ਕਰਨਾ, ਅਧਿਆਪਨ ਲਈ ਢੁਕਵੇਂ ਵਿਸ਼ੇ ਦੀ ਚੋਣ ਜਾਂ ਫਿਰ ਸਿੱਖਿਆਰਥੀਆਂ ਨੂੰ ਵੱਖ-ਵੱਖ ਜਮਾਤਾਂ ਵਿੱਚ ਵੰਡਣਾ। ਆਪਸ਼ਨਾਂ ਦਾ ਜਿਹੜਾ ਜਵਾਬ ਹੈਗਾ, ਉਹ ਕੀ ਹੋਵੇਗਾ ਜੀ? ਇਹਨਾਂ ਆਪਸ਼ਨ ਦੇ ਵਿੱਚ ਸਹੀ ਜਵਾਬ ਹੈਗਾ ਜੀ ਆਪਸ਼ਨ ਨੰਬਰ ਦੋ, ਕਿ ਇੱਕ ਟੀਚਰ ਦੀ, ਲੈਂਗੁਏਜ ਟੀਚਰ ਦੀ ਜਿਹੜੀ ਸਭ ਤੋਂ ਜ਼ਰੂਰੀ ਜ਼ਿੰਮੇਵਾਰੀ ਹੈਗੀ ਆ, ਮੁੱਢਲੀ ਜ਼ਿੰਮੇਵਾਰੀ, ਕਿ ਬੱਚਿਆਂ ਦੀਆਂ ਕੀ ਜ਼ਰੂਰਤਾਂ ਨੇ, ਸੰਚਾਰਾਤਮਕ ਜ਼ਰੂਰਤਾਂ ਦੀ ਜਿਹੜੀ ਲੋੜਾਂ ਦੀ ਪੂਰਤੀ ਹੈਗੀ ਆ, ਨੀਡਸ ਦੀ ਕਹਿ ਸਕਦੇ ਆ ਪਛਾਣ ਕਰਨੀ, ਇਹ ਤੁਹਾਡਾ ਫਰਜ਼ ਹੈਗਾ ਮੇਨ। ਸੋ ਆਪਸ਼ਨ ਨੰਬਰ ਦੋ ਨੂੰ ਤੁਸੀਂ ਲਗਾ ਸਕਦੇ ਹੋ ਟਿਕ। ਅੱਗੇ ਪ੍ਰਸ਼ਨ ਵੇਖੋ, ਇੱਕ ਯੁਵਾ ਬੱਚਾ ਇੱਕ ਕਿਤਾਬ ਫੜ ਕੇ ਸੱਜੇ ਪਾਸੇ ਤੋਂ ਸਫੇ ਪਲਟਦਾ ਹੈ। ਇਸ ਵਿੱਚ ਸ਼ਾਮਲ ਹੈ ਆਪਾਤਕਾਲੀਨ ਸਮਾਧਾਨ ਕੌਸ਼ਲ, ਆਪਾਤਕਾਲੀਨ ਸਾਖਰਤਾ ਕੌਸ਼ਲ, ਆਪਾਤਕਾਲੀਨ ਪਾਠਕ੍ਰਮ, ਆਪਾਤਕਾਲੀਨ ਸਾਜ਼ ਸਮਾਨ। ਕੱਲ੍ਹ ਵੀ ਆਪਾਂ ਇਸ ਤੋਂ ਸੰਬੰਧਿਤ ਇੱਕ ਪ੍ਰਸ਼ਨ ਪੜ੍ਹਿਆ ਸੀਗਾ ਕਿ ਜਦੋਂ ਆਪਾਂ ਬੱਚਿਆਂ ਨੂੰ ਕੁਝ ਇਸ ਤਰ੍ਹਾਂ ਦੀਆਂ ਚੀਜ਼ਾਂ ਸਿਖਾਉਂਦੇ ਆ, ਫਾਰਮਲ ਜਾਂ ਫਿਰ ਰਸਮੀ ਸਿੱਖਿਆ ਲੈਣ ਤੋਂ ਪਹਿਲਾਂ, ਜਿਵੇਂ ਹੋ ਸਕਦਾ ਕਿ ਆਪਾਂ ਉਹਨੂੰ ਗੱਲ ਕਰਨ ਦਾ ਤਰੀਕਾ ਦੱਸ ਦਈਏ, ਕਿਤਾਬਾਂ ਪ੍ਰੋਵਾਈਡ ਕਰਵਾ ਦਈਏ, ਪੈਨਸਲ ਪ੍ਰੋਵਾਈਡ ਕਰਵਾ ਦਈਏ। ਕੁਝ ਬੇਸਿਕ ਚੀਜ਼ਾਂ ਹੁੰਦੀਆਂ ਨੇ ਕਿ ਜਦੋਂ ਬੱਚਾ ਸਕੂਲ ਵਿੱਚ ਜਾਵੇਗਾ ਉਸ ਤੋਂ ਪਹਿਲਾਂ ਵੀ ਉਹ ਕਾਫੀ ਕੁਝ ਸਿੱਖ ਚੁੱਕਾ ਹੁੰਦਾ। ਸੋ ਇਹਨੂੰ ਤੁਸੀਂ ਕੀ ਕਹਿੰਦੇ ਹੋ? ਇਹਨੂੰ ਤੁਸੀਂ ਸਾਖਰਤਾ ਕੌਸ਼ਲ ਕਹਿੰਦੇ ਹੋ। ਸੋ ਆਪਸ਼ਨ ਨੰਬਰ ਦੋ ਅਪਾਤਕਾਲੀਨ ਸਾਖਰਤਾ ਕੌਸ਼ਲ ਕਵਾਂਗੇ, ਕਿਉਂਕਿ ਬੱਚਾ ਕਿਤਾਬ ਫੜ ਕੇ ਸੱਜੇ ਪਾਸੇ ਤੋਂ ਸਫੇ ਪਲਟ ਰਿਹਾ, ਮਤਲਬ ਉਹਨੂੰ ਇੰਨਾ ਦਾ ਪਤਾ ਆ। ਸੋ ਪਹਿਲਾਂ ਚੀਜ਼ਾਂ ਉਹ ਸਿੱਖ ਕੇ ਆਇਆ। ਆਪਸ਼ਨ ਨੰਬਰ ਦੋ ਨੂੰ ਤੁਸੀਂ ਲਗਾਓਗੇ ਟਿਕ। ਅੱਗੇ ਫਿਰ ਆ ਗਿਆ ਸਟੇਟਮੈਂਟ ਬੇਸਡ ਪ੍ਰਸ਼ਨ। ਲਿਖਿਆ ਹੋਇਆ ਇਹਦੇ ਵਿੱਚ, ਕਥਨ ਇਹਦੇ ਵਿੱਚ ਲਿਖਿਆ ਕਿ ਸਿੱਖਿਆਰਥੀ ਭਾਸ਼ਾ ਗ੍ਰਹਿਣ ਕਰਦੇ ਹਨ ਕਿਉਂ ਜੋ ਉਹ ਜਮਾਂਦਰੂ ਅਜਿਹਾ ਕਰ ਸਕਦੇ ਹਨ ਅਤੇ ਮਾਹੌਲ ਨੇ ਇਸ ਵਿੱਚ ਕੋਈ ਭੂਮਿਕਾ ਨਹੀਂ ਨਿਭਾਈ। ਗੱਲ ਕੀਤੀ ਜਾ ਰਹੀ ਹੈ ਕਿ ਸਿੱਖਿਆਰਥੀ ਕੌਣ ਹੁੰਦਾ? ਲਰਨਰ। ਇੱਕ ਜਿਹੜਾ ਬੱਚਾ ਆ, ਇੱਕ ਚਾਈਲਡ ਹੈਗਾ ਆ, ਉਹ ਭਾਸ਼ਾ ਨੂੰ ਕੀ ਕਰ ਰਿਹਾ? ਐਕਵਾਇਰ ਕਰ ਰਿਹਾ। ਕਿਉਂ ਐਕਵਾਇਰ ਕਰ ਰਿਹਾ? ਕਿਉਂਕਿ ਆਈਨੇਟ ਜਨਮ ਤੋਂ ਹੀ ਉਹਦੇ ਕੋਲ, ਜਮਾਂਦਰੂ ਹੁੰਦਾ ਆਈਨੇਟ, ਕਿ ਜਨਮ ਤੋਂ ਹੀ ਉਹਦੇ ਕੋਲ ਕੈਪੇਬਿਲਿਟੀਜ਼ ਹੈਗੀਆਂ ਨੇ। ਤੇ ਜਿਹੜਾ ਐਨਵਾਇਰਮੈਂਟ ਹੈਗਾ, ਭਾਵ ਕਿ ਜਿਹੜਾ ਤੁਹਾਡੇ ਆਲੇ ਦੁਆਲੇ ਦਾ ਕਲਾਸਰੂਮ ਹੋ ਸਕਦਾ, ਤੁਹਾਡੀ ਸੁਸਾਇਟੀ ਹੋ ਸਕਦੀ ਹੈ, ਤੁਹਾਡਾ ਸ਼ਹਿਰ, ਤੁਹਾਡਾ ਪਿੰਡ, ਜਿਹੜਾ ਤੁਹਾਨੂੰ ਮਾਹੌਲ ਪ੍ਰੋਵਾਈਡ ਕਰਵਾਇਆ ਜਾ ਰਿਹਾ, ਉਹਦੀ ਗੱਲ ਕੀਤੀ ਜਾ ਰਹੀ ਹੈ ਕਿ ਉਹਦੀ ਕੋਈ ਭੂਮਿਕਾ ਨਹੀਂ ਹੁੰਦੀ, ਉਹਨੇ ਕੋਈ ਭੂਮਿਕਾ ਨਹੀਂ ਨਿਭਾਈ ਹੁੰਦੀ। ਕਥਨ ਇਹ ਵਿੱਚ ਇਹ ਗੱਲ ਕਹੀ ਗਈ ਹੈ। ਕਾਰਨ ਆਰ ਵਿੱਚ ਲਿਖਿਆ ਹੋਇਆ, ਸਿੱਖਿਆਰਥੀ ਕੇਂਦਰਿਤ ਜਮਾਤ ਦੇ ਮਾਹੌਲ ਦਾ ਭਾਸ਼ਾ ਨੂੰ ਗ੍ਰਹਿਣ ਕਰਨ ਵਿੱਚ ਇੱਕ ਵੱਡਾ ਹੱਥ ਹੈ। ਸਿੱਖਿਆਰਥੀ ਦੀ ਗੱਲ ਕੀਤੀ ਜਾ ਰਹੀ ਹੈ ਕਿ ਸਿੱਖਿਆਰਥੀ ਕੇਂਦਰਿਤ, ਕਿ ਬਾਲ ਕੇਂਦਰਿਤ ਜਮਾਤ ਦੇ ਮਾਹੌਲ ਦਾ ਭਾਸ਼ਾ ਨੂੰ, ਜਿਹੜਾ ਮਾਹੌਲ ਬੱਚੇ ਨੂੰ ਮਿਲਿਆ ਹੋਇਆ, ਜਿਹਦੇ ਵਿੱਚ ਉਹਦੀਆਂ ਜ਼ਰੂਰਤਾਂ ਦਾ ਧਿਆਨ ਰੱਖਿਆ ਜਾ ਰਿਹਾ, ਬੱਚੇ ਨੂੰ ਵੱਧ ਤੋਂ ਵੱਧ ਇਹੋ ਜਿਹਾ ਐਨਵਾਇਰਮੈਂਟ ਪ੍ਰੋਵਾਈਡ ਕਰਵਾਇਆ ਜਾ ਰਿਹਾ ਜਿੱਥੇ ਬੱਚਾ ਜ਼ਿਆਦਾ ਤੋਂ ਜ਼ਿਆਦਾ ਸੁਣ ਸਕੇ, ਜ਼ਿਆਦਾ ਤੋਂ ਜ਼ਿਆਦਾ ਬੋਲ ਸਕੇ, ਇਸ ਤਰ੍ਹਾਂ ਦਾ ਜਿਹੜਾ ਐਨਵਾਇਰਮੈਂਟ ਪ੍ਰੋਵਾਈਡ ਕਰਵਾਇਆ ਜਾ ਰਿਹਾ, ਉਹਦਾ ਵੱਡਾ ਹੱਥ ਹੈਗਾ ਆ ਭਾਸ਼ਾ ਸਿੱਖਣ ਦੇ ਵਿੱਚ। ਸੋ ਕਾਰਨ ਵਿੱਚ ਇਹ ਦੱਸਿਆ ਗਿਆ। ਹੁਣ ਤੁਸੀਂ ਦੱਸੋ ਕਿ ਇਹਦੇ ਵਿੱਚ ਕਿਹੜਾ ਸੈਂਟੈਂਸ ਗਲਤ ਹੈ, ਕਿਹੜਾ ਸਹੀ ਹੈ, ਜਾਂ ਫਿਰ ਦੋਨੋਂ ਸਹੀ ਨੇ ਜਾਂ ਫਿਰ ਦੋਨੋਂ ਗਲਤ ਨੇ। ਗੱਲ ਕਰਦੇ ਹਾਂ, ਪਹਿਲਾ ਸਟੇਟਮੈਂਟ ਜਿਹੜੀ ਹੈਗੀ ਹੈ ਇਹ ਗਲਤ ਹੈਗੀ ਹੈ। ਕਿਉਂ ਗਲਤ ਹੈਗੀ ਆ? ਇਹ ਗੱਲ ਸਹੀ ਹੈ ਕਿ ਸਿੱਖਿਆਰਥੀ ਭਾਸ਼ਾ ਗ੍ਰਹਿਣ ਕਰਦੇ ਹੈਗੇ ਆ ਕਿਉਂਕਿ ਉਹਨਾਂ ਵਿੱਚ ਜਨਮ ਤੋਂ ਹੀ ਕੁਝ ਇਸ ਤਰ੍ਹਾਂ ਦੀਆਂ ਐਬਿਲਿਟੀਜ਼ ਹੁੰਦੀਆਂ ਨੇ, ਇਹ ਗੱਲ ਤਾਂ ਠੀਕ ਹੈ। ਬਟ ਦੂਸਰੀ ਲਾਈਨ ਦੇ ਵਿੱਚ ਹੀ ਇਹਦੇ ਵਿੱਚ ਹੀ ਲਿਖਿਆ ਹੋਇਆ ਕਿ ਜਿਹੜਾ ਐਨਵਾਇਰਮੈਂਟ ਹੈ ਉਹਨੇ ਤਾਂ ਕੋਈ ਰੋਲ ਨਿਭਾਇਆ ਹੀ ਨਹੀਂ। ਕਿਉਂ ਨਹੀਂ ਨਿਭਾਇਆ? ਉਹਨੇ ਵੀ ਰੋਲ ਨਿਭਾਇਆ ਆ। ਸੋ ਆਪਸ਼ਨ ਨੰਬਰ ਏ ਦੇ ਵਿੱਚ ਪਹਿਲੀ ਲਾਈਨ ਤਾਂ ਸਹੀ ਲਿਖੀ ਹੋਈ ਹੈ, ਬਟ ਦੂਸਰੀ ਇਹਦੇ ਵਿੱਚ ਹੀ ਜਿਹੜੀ ਲਾਈਨ ਲਿਖੀ ਆ ਉਹ ਕੀ ਹੈ ਜੀ? ਉਹ ਗਲਤ ਹੈ। ਸੋ ਆਪਾਂ ਸਟੇਟਮੈਂਟ ਏ ਨੂੰ ਆਪਾਂ ਗਲਤ ਮੰਨਾਂਗੇ। ਕਾਰਨ ਆਰ ਵਿੱਚ ਲਿਖਿਆ ਹੋਇਆ ਕਿ ਸਿੱਖਿਆਰਥੀ ਕੇਂਦਰਿਤ ਜਮਾਤ ਦੇ ਮਾਹੌਲ ਦਾ ਕਹਿ ਸਕਦੇ ਹਾਂ ਬਹੁਤ ਵੱਡਾ ਰੋਲ ਹੁੰਦਾ ਆ ਭਾਸ਼ਾ ਸਿਖਾਉਣ ਦੇ ਵਿੱਚ। ਸੋ ਆਰ ਤਾਂ ਸਹੀ ਲੱਗ ਰਿਹਾ ਆਪਾਂ ਨੂੰ। ਸੋ ਵੇਖੋ ਆਪਸ਼ਨ ਏ ਦੇ ਵਿੱਚ ਹੀ ਲਿਖਿਆ ਹੋਇਆ ਕਿ ਇਹ ਕੀ ਹੈ ਜੀ? ਇਹ ਹੈ ਦੀ ਗਲਤ ਤੇ ਆਰ ਸਹੀ ਹੈ। ਸੋ ਆਪਾਂ ਹੋਰ ਆਪਸ਼ਨਾਂ ਤੇ ਨਹੀਂ ਜਾਵਾਂਗੇ। ਸੋ ਆਪਸ਼ਨ ਨੰਬਰ ਇੱਕ ਨੂੰ ਤੁਸੀਂ ਲਗਾ ਸਕਦੇ ਹੋ ਟਿਕ। ਨੈਕਸਟ ਪ੍ਰਸ਼ਨ ਵੇਖੋ, ਇਸ ਪ੍ਰਸ਼ਨ ਦੇ ਵਿੱਚ ਕੀ ਪੁੱਛਿਆ ਜਾ ਰਿਹਾ ਕਿ ਪੜ੍ਹਨਾ ਸਿਖਾਉਣ ਦਾ ਇੱਕ ਤਰੀਕਾ ਹੈਗਾ ਆ ਜੋ ਸ਼ਬਦਾਂ ਦੇ ਸੰਦਰਭ ਵਿੱਚ ਉਹਨਾਂ ਦੇ ਅਰਥ ਸਮਝਣ ਉੱਤੇ ਬਲ ਦਿੰਦਾ ਹੈ, ਉਸ ਨੂੰ ਕਹਿੰਦੇ ਹਨ। ਕਿ ਪੜ੍ਹਨਾ ਸਿਖਾਉਣ ਦਾ ਇੱਕ ਕੀ ਹੈਗਾ ਜੀ?
ਪੜ੍ਹਨਾ ਸਿਖਾਉਣ ਦਾ ਇੱਕ ਤਰੀਕਾ ਹੈਗਾ ਆ, ਜੋ ਸ਼ਬਦਾਂ ਦੇ ਸੰਦਰਭ ਵਿੱਚ ਕੰਟੈਕਸਟ ਦੀ ਗੱਲ ਕੀਤੀ ਜਾ ਰਹੀ ਹੈ ਕਿ ਵਰਡ ਨੂੰ ਆਪਾਂ ਕੰਟੈਕਸਟ ਦੇ ਵਿੱਚ ਉਹਨਾਂ ਦੇ ਅਰਥ ਸਮਝ ਰਹੇ ਹਾਂ, ਇਹਦੇ ਉੱਤੇ ਐਮਫੈਸਿਸ ਕੀਤਾ ਜਾ ਰਿਹਾ। ਇਸ ਨੂੰ ਆਪਾਂ ਕਹਿੰਦੇ ਕੀ ਆ ਕਿ ਇਹ ਸੰਰਚਨਾਤਮਕ ਪਹੁੰਚ ਹੈਗੀ ਆ ਜਾਂ ਫਿਰ ਇਹ ਸੰਚਾਰਾਤਮਕ ਪਹੁੰਚ ਹੈਗੀ ਆ, ਜਾਂ ਫਿਰ ਇਹਨੂੰ ਤੁਸੀਂ ਬਾਟਮ ਅਪ ਅਪਰੋਚ ਕਹਿੰਦੇ ਹੋ ਜਾਂ ਫਿਰ ਸਮੁੱਚੀ ਭਾਸ਼ਾ ਦੀ ਪਹੁੰਚ ਕਹਿੰਦੇ ਹੋ। ਸੋ ਆਪਾਂ ਇੱਥੇ ਜਿਹੜੀ ਭਾਸ਼ਾ ਨੂੰ ਸਿੱਖ ਰਹੇ ਹਾਂ, ਸ਼ਬਦਾਂ ਦੇ ਸੰਦਰਭ ਵਿੱਚ ਅਰਥ ਸਮਝਣ ਉੱਤੇ ਬਲ ਦਿੰਦੇ ਆ, ਤੇ ਇਹਨੂੰ ਤੁਸੀਂ ਸਮੁੱਚੀ ਭਾਸ਼ਾ ਦੀ ਪਹੁੰਚ ਹੀ ਕਹੋਗੇ। ਆਪਸ਼ਨ ਨੰਬਰ ਚਾਰ ਨੂੰ ਤੁਸੀਂ ਲਗਾ ਸਕਦੇ ਹੋ ਟਿਕ। ਚੱਲਦੇ ਹਾਂ ਅਗਲੇ ਪ੍ਰਸ਼ਨ ਦੇ ਉੱਤੇ। ਭਾਸ਼ਾ ਬਾਰੇ ਸੋਚਣ ਤੇ ਗੱਲ ਕਰਨ ਦੀ ਯੋਗਤਾ ਹੈਗੀ ਆ। ਭਾਸ਼ਾ ਬਾਰੇ ਸੋਚਣ ਤੇ ਗੱਲ ਕਰਨ ਦੀ ਯੋਗਤਾ ਕੀ ਹੁੰਦੀ ਹੈ ਜੀ? ਕੀ ਇਹ ਪਾਰ ਭਾਸ਼ਾਈ ਯੋਗਤਾਵਾਂ ਹੈਗੀਆਂ, ਧੁਨਿਆਤਮਕ ਜਾਗਰੂਕਤਾ ਹੈਗੀ ਆ, ਇੱਕ ਨਿਪੁੰਨ ਬੁਲਾਰਾ ਜਾਂ ਫਿਰ ਆਪਾਤਕਾਲੀਨ ਸਾਖਰਤਾ? ਸਹੀ ਜਵਾਬ ਇਹਦਾ ਹੈਗਾ ਜੀ ਆਪਸ਼ਨ ਨੰਬਰ ਇੱਕ, ਟਰਾਂਸ ਲਿੰਗੁਇਜ਼ਮ ਇਹਦੇ ਵਿੱਚ ਆ ਜਾਂਦਾ ਆ, ਜਿਹਦੇ ਵਿੱਚ ਇੱਕ ਤੋਂ ਵੱਧ ਭਾਸ਼ਾਵਾਂ ਦੀ ਵੀ ਆਪਾਂ ਗੱਲ ਕਰਦੇ ਹਾਂ। ਸੋ ਭਾਸ਼ਾ ਬਾਰੇ ਸੋਚਣ ਤੇ ਗੱਲ ਕਰਨ ਦੀ ਜਿਹੜੀ ਯੋਗਤਾ ਹੈਗੀ ਆ, ਇਹਨੂੰ ਤੁਸੀਂ ਪਾਰ ਭਾਸ਼ਾਈ ਯੋਗਤਾ ਕਹਿੰਦੇ ਹੋ। ਇਹਦੇ ਵਿੱਚ ਸਮਝਣ ਨੂੰ ਕੁਝ ਵੀ ਨਹੀਂ ਸੀ, ਸੋ ਇਹ ਸਟੈਟਿਕ ਟਾਈਪ ਦਾ ਪ੍ਰਸ਼ਨ ਕਹਿ ਸਕਦੇ ਹੋ। ਆਪਸ਼ਨ ਨੰਬਰ ਇੱਕ ਨੂੰ ਤੁਸੀਂ ਲਗਾ ਸਕਦੇ ਹੋ ਟਿਕ। ਚੱਲਦੇ ਹਾਂ ਅਗਲੇ ਪ੍ਰਸ਼ਨ ਦੇ ਉੱਤੇ। ਇੱਕ ਮਾਂ ਦੂਜੀ ਜਮਾਤ ਦੇ ਅਧਿਆਪਕ ਨੂੰ ਕਹਿੰਦੀ ਹੈ ਕਿ ਉਸ ਨੂੰ ਲੱਗਦਾ ਹੈ ਕਿ ਉਸ ਦਾ ਬੱਚਾ ਕਦੇ-ਕਦੇ ਅਜਿਹੀਆਂ ਗੱਲਾਂ ਕਰਦਾ ਹੈ ਜੋ ਉਸ ਨੇ ਕਦੇ ਕਿਸੇ ਹੋਰ ਬੱਚੇ ਤੋਂ ਨਹੀਂ ਸੁਣੀਆਂ। ਇਹ ਕਿਵੇਂ ਸੰਭਵ ਜਾਂ ਫਿਰ ਪੋਸੀਬਲ ਹੋ ਸਕਦਾ ਹੈ? ਸੋ ਇਹਦੇ ਵਿੱਚ ਜਿਹੜਾ ਢੁਕਵਾਂ ਉੱਤਰ ਕੀ ਹੋਵੇਗਾ? ਰਚਨਾਤਮਕ ਪਹੁੰਚ ਅਨੁਸਾਰ ਬੱਚੇ ਨਵੀਆਂ ਭਾਸ਼ਾਵਾਂ ਘੜ ਸਕਦੇ ਹਨ। ਬੱਚਾ ਸਿਰਫ ਆਪਣੇ ਸਾਥੀਆਂ ਦੀ ਨਕਲ ਕਰਕੇ ਭਾਸ਼ਾ ਸਿੱਖ ਰਿਹਾ ਹੈ। ਆਪਸ਼ਨ ਨੰਬਰ ਤਿੰਨ ਲਿਖਿਆ ਹੋਇਆ ਕਿ ਮਨੁੱਖੀ ਦਿਮਾਗ ਜਮਾਂਦਰੂ ਭਾਸ਼ਾ ਸਿੱਖਣ ਲਈ ਬਣਿਆ ਹੈ, ਜਾਂ ਫਿਰ ਆਪਸ਼ਨ ਨੰਬਰ ਚਾਰ, ਜਦੋਂ ਅਸੀਂ ਬੱਚੇ ਦੀ ਭਾਸ਼ਾ ਦੇ ਵਿਕਾਸ ਉੱਤੇ ਜ਼ੋਰ ਦਿੰਦੇ ਹਾਂ ਤਾਂ ਉਹ ਭਾਸ਼ਾ ਸਿੱਖਦਾ ਹੈ। ਜਦੋਂ ਆਪਾਂ ਬੱਚੇ ਤੇ ਜ਼ੋਰ ਨਾ ਦੇਵਾਂਗੇ ਤੇ ਕੀ ਉਹ ਭਾਸ਼ਾ ਨਹੀਂ ਸਿੱਖੇਗਾ? ਸੋ ਆਪਸ਼ਨ ਨੰਬਰ ਚਾਰ ਨੂੰ ਐਲੀਮੀਨੇਟ ਕਰ ਦੋਗੇ। ਆਪਸ਼ਨ ਨੰਬਰ ਇੱਕ 'ਚ ਲਿਖਿਆ ਹੋਇਆ ਕਿ ਰਚਨਾਤਮਕ ਪਹੁੰਚ ਅਨੁਸਾਰ ਬੱਚੇ ਨਵੀਆਂ ਭਾਸ਼ਾਵਾਂ, ਬਿਲਕੁਲ ਠੀਕ ਹੈ ਜੀ, ਕੁਝ ਹੱਦ ਤੱਕ ਘਟ ਸਕਦੇ ਆ, ਕੁਝ ਅੱਖਰ ਘਟ ਸਕਦੇ ਆ, ਬਟ ਇਹ ਆਪਸ਼ਨ ਗਲਤ ਹੋਊਗਾ। ਬੱਚਾ ਸਿਰਫ ਆਪਣੇ ਸਾਥੀਆਂ ਦੀ ਨਕਲ ਕਰਕੇ, ਇੱਥੇ ਆ ਗਿਆ ਸਿਰਫ, ਕੀ ਸਿਰਫ ਸਾਥੀਆਂ ਦੀ ਨਕਲ ਕਰਕੇ ਭਾਸ਼ਾ ਸਿੱਖੇਗਾ? ਬਿਲਕੁਲ ਨਹੀਂ। ਆਪਸ਼ਨ ਨੰਬਰ ਤਿੰਨ ਕੀ ਹੈਗਾ ਜੀ? ਮਨੁੱਖੀ ਦਿਮਾਗ ਜਮਾਂਦਰੂ ਆਈਨੇਟ ਭਾਸ਼ਾ ਦੀ ਗੱਲ ਕੀਤੀ ਜਾ ਰਹੀ ਹੈ ਕਿ ਬੱਚੇ ਕੋਲ ਕੁਝ ਆਈਨੇਟ ਐਬਿਲਿਟੀਜ਼ ਹੁੰਦੀਆਂ ਨੇ, ਜਨਮ ਜਦੋਂ ਬੱਚਾ ਲੈਂਦਾ ਆ ਸਿੱਖਣ ਦੇ ਲਈ ਕਹਿ ਸਕਦੇ ਆ ਕਿ ਬਣਿਆ ਹੋਇਆ। ਠੀਕ ਹੈ ਜੀ, ਚੌਮਸਕੀ ਵੀ ਇਹਦੇ ਬਾਰੇ ਗੱਲ ਕਰਦੇ ਆ। ਆਪਸ਼ਨ ਨੰਬਰ ਤੁਸੀਂ ਤਿੰਨ ਨੂੰ ਲਗਾ ਸਕਦੇ ਹੋ ਟਿਕ। ਐਂਡ ਇਸ ਦੇ ਨਾਲ ਹੀ ਆਪਾਂ ਚੱਲਦੇ ਹਾਂ ਅਗਲੇ ਪ੍ਰਸ਼ਨ ਦੇ ਉੱਤੇ। ਅਗਲਾ ਪ੍ਰਸ਼ਨ ਵੇਖੋ, ਇਹਦੇ ਵਿੱਚ ਕੀ ਪੁੱਛਿਆ ਜਾ ਰਿਹਾ? ਸ਼ੁਰੂਆਤੀ ਪੜ੍ਹਾਈ ਨੂੰ ਸੁਖਾਲਾ ਸੌਖਾ ਬਣਾਉਣ ਲਈ ਇੱਕ ਤਕਨੀਕ ਹੈ ਜੋ ਇੱਕ ਪ੍ਰੌੜ੍ਹ ਤੇ ਇੱਕ ਬੱਚੇ ਨੂੰ ਇਕੱਠੇ ਕਿਤਾਬ ਉੱਤੇ ਵੇਖਣ ਲਈ ਸ਼ਾਮਿਲ ਕਰਦੀ ਹੈ। ਇੱਥੇ ਪੇਰੈਂਟਸ ਦੀ ਗੱਲ ਕੀਤੀ ਜਾ ਰਹੀ ਹੈ, ਜਾਂ ਫਿਰ ਮੰਨ ਲਓ ਕੋਈ ਵੱਡਾ ਹੈਗਾ ਆ ਤੇ ਉਹਨਾਂ ਦੇ ਜਿਹੜੇ ਬੱਚੇ ਹੈਗੇ ਆ ਇਕੱਠੇ ਬੈਠ ਕੇ ਕਿਤਾਬ ਪੜ੍ਹ ਰਹੇ ਆ, ਵੇਖ ਰਹੇ ਆ, ਸਮਝ ਰਹੇ ਆ। ਸੋ ਇਹ ਕੀ ਹੈ ਜੀ? ਸ਼ੁਰੂਆਤੀ ਪੜ੍ਹਾਈ ਨੂੰ ਹੋਰ ਸੌਖਾ ਵਧੀਆ ਬਣਾਉਣ ਦੇ ਲਈ ਇੱਕ ਤਕਨੀਕ ਹੈਗੀ ਆ ਜਿਹਦੇ ਵਿੱਚ ਪੇਰੈਂਟਸ ਬੱਚਿਆਂ ਨੂੰ ਬਿਠਾ ਕੇ ਕਿਤਾਬ ਪੜ੍ਹ ਰਹੇ ਆ।
ਪ੍ਰੌੜ ਸਵਾਲ ਪੁੱਛਦਾ ਹੈ ਅਤੇ ਗੱਲਬਾਤ ਲਈ ਉਤਸ਼ਾਹਿਤ ਕਰਦਾ ਹੈਗਾ। ਮੰਨ ਲਓ ਵੀ ਬੱਚੇ ਤੋਂ ਸਵਾਲ ਪੁੱਛਿਆ ਜਾ ਰਿਹਾ ਉਹਦੇ ਪੇਰੈਂਟਸ ਦੁਆਰਾ ਕਿਤਾਬ ਪੜ੍ਹਦੇ ਟਾਈਮ ਕਿ ਆਪਾਂ ਆਹ ਚੀਜ਼ ਪੜ੍ਹੀ ਸੀਗੀ, ਕਿਹੜਾ ਕਰੈਕਟਰ ਸੀਗਾ, ਉਹ ਯਾਦ ਹੈ ਕਿ ਨਹੀਂ ਯਾਦ। ਮਤਲਬ ਇਸ ਤਰ੍ਹਾਂ ਦੇ ਇੰਟਰਸਟਿੰਗ ਜਿਹੇ ਸਵਾਲ ਪੁੱਛੇ ਜਾ ਰਹੇ ਆ ਬੱਚੇ ਨੂੰ ਉਤਸ਼ਾਹਿਤ ਕਰਨ ਲਈ। ਸੋ ਇਸ ਉਪਰੰਤ ਬੱਚਾ ਪ੍ਰੌੜ ਦੇ ਸਵਾਲਾਂ ਨੂੰ ਪੁੱਛਦਾ ਹੈਗਾ ਆ। ਸੋ ਇਹ ਹੈ ਕੀ ਕੀ ਇਹ ਕਹਾਣੀ ਸੁਣਾਉਣੀ ਹੈ, ਕੀ ਇਹ ਮਾਡਲ ਰੀਡਿੰਗ ਹੈ, ਕੀ ਇਹ ਸ਼ੇਅਰਡ ਰੀਡਿੰਗ ਹੈ ਜਾਂ ਫਿਰ ਇਹ ਡਾਇਲੋਜਿਕ ਰੀਡਿੰਗ ਹੈ? ਇਸ ਤੋਂ ਸੰਬੰਧਿਤ ਪ੍ਰਸ਼ਨ ਪਿਛਲੀ ਕਲਾਸ ਵਿੱਚ ਵੀ ਆਇਆ ਸੀਗਾ। ਐਂਡ ਜਦੋਂ ਆਪਾਂ ਇਸ ਤਰ੍ਹਾਂ ਕਰਦੇ ਹਾਂ ਤਾਂ ਇਹਨੂੰ ਤੁਸੀਂ ਡਾਇਲੋਜਿਕ ਰੀਡਿੰਗ ਕਹਿੰਦੇ ਹੋ। ਕੀ ਕਹਿੰਦੇ ਹੋ ਜੀ? ਡਾਇਲੋਜਿਕ ਰੀਡਿੰਗ ਕਹਿੰਦੇ ਹੋ ਕਿ ਪੇਰੈਂਟਸ ਦੁਆਰਾ ਕਹਾਣੀ ਪੜ੍ਹ ਕੇ ਸੁਣਾਈ ਜਾ ਰਹੀ ਹੈ, ਵਿੱਚ ਵਿੱਚ ਬੱਚੇ ਨੂੰ ਕੁਐਸਚਨ ਵੀ ਪੁੱਛੇ ਜਾ ਰਹੇ ਆ। ਸੋ ਆਪਸ਼ਨ ਨੰਬਰ ਡੀ ਨੂੰ ਤੁਸੀਂ ਲਗਾ ਸਕਦੇ ਹੋ ਟਿਕ। ਤੇ ਇਸ ਦੇ ਨਾਲ ਚੱਲਦੇ ਹਾਂ ਅਗਲੇ ਪ੍ਰਸ਼ਨ ਦੇ ਉੱਤੇ। ਇੱਕ ਅਧਿਆਪਕ ਡੈਸ਼ ਦੁਆਰਾ ਭਾਸ਼ਾ ਦੇ ਸਿੱਖਿਆਰਥੀਆਂ ਦੇ ਸੁਣਨ ਕੌਸ਼ਲ ਨੂੰ ਵਿਕਸਿਤ ਕਰ ਸਕਦਾ ਹੈ। ਸੋ ਤੁਹਾਨੂੰ ਕੀ ਲੱਗਦਾ, ਐਜ਼ ਅ ਟੀਚਰ ਤੁਸੀਂ ਇਹੋ ਜਿਹੀ ਕਿਹੜੀ ਚੀਜ਼ ਦੀ ਵਰਤੋਂ ਕਰਕੇ ਬੱਚਿਆਂ ਨੂੰ ਭਾਸ਼ਾ ਬਹੁਤ ਹੀ ਵਧੀਆ ਤਰੀਕੇ ਨਾਲ ਸਿਖਾ ਸਕਦੇ ਹੋ? ਮੇਨਲੀ ਸੁਣਨ ਕੌਸ਼ਲ ਦੀ ਗੱਲ ਕੀਤੀ ਜਾ ਰਹੀ ਹੈ। ਕੋਈ ਲਿਸਨਿੰਗ ਸਕਿੱਲ ਨੂੰ ਡਿਵੈਲਪ ਕਰਨਾ ਚਾਹੁੰਦੇ ਹੋ ਤੇ ਤੁਹਾਨੂੰ ਕੀ ਲੱਗਦਾ, ਐਜ਼ ਅ ਟੀਚਰ ਤੁਹਾਨੂੰ ਕੀ ਕਰਨਾ ਚਾਹੀਦਾ ਹੈ? ਆਲਸ ਨਾਲ ਸੁਣਨ ਵਾਲੇ ਵਿਦਿਆਰਥੀਆਂ ਨੂੰ ਹਰ ਚੀਜ਼ ਨੂੰ ਸੁਣਨ ਦੇ ਯੋਗ ਬਣਾਉਣਾ, ਜਾਂ ਫਿਰ ਆਪਸ਼ਨ ਨੰਬਰ ਦੋ, ਜਮਾਤ ਦੇ ਅੰਦਰ ਤੇ ਬਾਹਰ ਸਿੱਖਿਆਰਥੀਆਂ ਨਾਲ ਲਗਾਤਾਰ ਗੱਲਬਾਤ ਰਾਹੀਂ, ਜਾਂ ਫਿਰ ਹੋਰ ਭਾਸ਼ਾਈ ਕੌਸ਼ਲਾਂ ਨਾਲ ਜੋੜਨ ਤੋਂ ਬਿਨਾਂ ਸਿਰਫ ਸੁਣਨ ਕੌਸ਼ਲਾਂ ਉੱਤੇ ਕੇਂਦਰਿਤ ਰਹਿ ਕੇ, ਸਿਰਫ ਸੁਣਨ ਕੌਸ਼ਲਾਂ ਉੱਤੇ ਕੇਂਦਰਿਤ ਰਹਿ ਕੇ। ਆਪਸ਼ਨ ਨੰਬਰ ਚਾਰ 'ਚ ਲਿਖਿਆ, ਵੱਖ-ਵੱਖ ਸਾਧਨਾਂ ਅਤੇ ਲੋਕਾਂ ਨੂੰ ਸੁਣਨ ਵਾਸਤੇ ਸਿੱਖਿਆਰਥੀਆਂ ਲਈ ਮੌਕੇ, ਮੌਕੇ ਕੀ ਹੁੰਦੇ ਨੇ ਜੀ? ਓਪਰਚੁਨਿਟੀਜ਼ ਪੈਦਾ ਕਰਕੇ ਅਤੇ ਸੁਣਨ ਅਭਿਆਸਾਂ ਵਿੱਚ ਵਿਅਸਤ ਕਰਕੇ, ਲਿਸਨਿੰਗ ਪ੍ਰੈਕਟਿਸਿਸ ਦੇ ਵਿੱਚ ਬੱਚਿਆਂ ਨੂੰ ਆਪਾਂ ਬਿਜ਼ੀ ਕਰ ਦਾਂਗੇ, ਵਿਅਸਤ ਕਰ ਦਾਂਗੇ। ਸੋ ਬਿਲਕੁਲ ਸਾਰਿਆਂ ਨਾਲੋਂ ਵੱਡਾ ਆਪਸ਼ਨ ਵੀ ਕਹਿ ਸਕਦੇ ਹਾਂ ਇਹੀ ਹੈ, ਐਂਡ ਜ਼ਿਆਦਾ ਵੀ ਇਹਦੇ ਵਿੱਚ ਲਿਖਿਆ ਹੋਇਆ ਜਦੋਂ ਆਪਾਂ ਸੁਣਨ ਦੀ ਗੱਲ ਕਰਦੇ ਹਾਂ। ਸੋ ਬਿਲਕੁਲ ਆਪਾਂ ਵੱਧ ਤੋਂ ਵੱਧ ਬੱਚੇ ਨੂੰ ਇਹੋ ਜਿਹਾ ਐਨਵਾਇਰਮੈਂਟ ਦੇਣਾ ਹੁੰਦਾ ਜਿਹਦੇ ਵਿੱਚ ਬੱਚਾ ਵੱਧ ਤੋਂ ਵੱਧ ਸੁਣ ਸਕੇ, ਬੋਲ ਸਕੇ। ਸੋ ਇੱਥੇ ਗੱਲ ਕੀਤੀ ਜਾ ਰਹੀ ਸੀਗੀ ਸੁਣਨ ਕੌਸ਼ਲ ਦੀ ਕਿ ਐਜ਼ ਅ ਟੀਚਰ ਤੁਸੀਂ ਬੱਚਿਆਂ ਦੀ ਸੁਣਨ ਕੌਸ਼ਲ ਨੂੰ ਵਿਕਸਿਤ ਕਰਨਾ ਚਾਹੁੰਦੇ ਹੋ ਤੇ ਤੁਸੀਂ ਉਹਦੇ ਲਈ ਵੱਖ-ਵੱਖ ਸਾਧਨਾਂ, ਜਿਹੜੇ ਰਿਸੋਰਸਸ ਨੇ ਜੀ, ਤੇ ਲੋਕਾਂ ਨੂੰ ਸੁਣਨ ਵਾਸਤੇ ਸਿੱਖਿਆਰਥੀਆਂ ਲਈ ਮੌਕੇ ਪੈਦਾ ਕਰਕੇ ਅਤੇ ਸੁਣਨ ਅਭਿਆਸਾਂ ਵਿੱਚ ਵਿਅਸਤ ਕਰਕੇ। ਸੋ ਆਪਸ਼ਨ ਨੰਬਰ ਚਾਰ ਨੂੰ ਤੁਸੀਂ ਲਗਾ ਸਕਦੇ ਹੋ ਟਿਕ। ਤੇ ਅਗਲਾ ਪ੍ਰਸ਼ਨ ਵੇਖੋ। ਅਗਲੇ ਪ੍ਰਸ਼ਨ ਵਿੱਚ ਪੁੱਛਿਆ ਜਾ ਰਿਹਾ, ਪ੍ਰਾਇਮਰੀ ਪੱਧਰ ਉੱਤੇ ਭਾਸ਼ਾ ਵਿੱਚ ਦਰੁਸਤੀ, ਦਰੁਸਤੀ ਦਾ ਭਾਵ ਹੈਗਾ ਜੀ ਐਕੂਰੇਸੀ, ਬਹੁਤ ਜ਼ਿਆਦਾ ਮਹੱਤਵਪੂਰਨ ਹੈਗੀ ਹੈ। ਦੂਸਰੇ ਦੇ ਵਿੱਚ ਜਿਹੜਾ ਕਾਰਨ ਲਿਖਿਆ ਹੋਇਆ, ਵਿਆਕਰਨ ਪ੍ਰਾਇਮਰੀ ਪਾਠਕ੍ਰਮ ਦਾ ਇੱਕ ਅਟੁੱਟ ਹਿੱਸਾ ਹੈ। ਸੋ ਤੁਸੀਂ ਦੱਸੋ ਇਹਨਾਂ ਵਿੱਚੋਂ ਕੀ ਦੋਨੋਂ ਸਹੀ ਹੈਗੇ ਆ, ਦੋਨੋਂ ਗਲਤ ਹੈ, ਇੱਕ ਸਹੀ ਇੱਕ ਗਲਤ? ਹੁਣ ਤੁਸੀਂ ਦੱਸਣਾ ਆ ਕਿ ਇਹਦੇ ਵਿੱਚੋਂ ਕਿਹੜਾ ਸਹੀ ਆ। ਪ੍ਰਾਇਮਰੀ ਪੱਧਰ ਉੱਤੇ ਜਦੋਂ ਬੱਚਿਆਂ ਨੂੰ ਆਪਾਂ ਭਾਸ਼ਾ ਸਿਖਾਉਂਦੇ ਆ ਤੇ ਆਪਣਾ ਅਲਟੀਮੇਟ ਏਮ ਪਤਾ ਕੀ ਹੁੰਦਾ ਕਿ ਲੌਂਗ ਟਰਮ ਦੇ ਵਿੱਚ ਤਾਂ ਬਾਚਾ ਬੱਚਾ ਭਾਸ਼ਾ ਸਿੱਖ ਜਾਵੇ, ਐਕੂਰੇਸੀ ਵੀ ਆਉਣੀ ਚਾਹੀਦੀ ਹੈ। ਬਟ ਸਟਾਰਟਿੰਗ ਵਾਲੇ ਫੇਸਿਸ ਦੇ ਵਿੱਚ, ਕਿਉਂਕਿ ਬੱਚਾ ਅਜੇ ਪ੍ਰਾਇਮਰੀ ਲੈਵਲ ਵਿੱਚ ਹੈਗਾ ਆ, ਸੋ ਆਪਾਂ ਐਕੂਰੇਸੀ ਤੇ ਜ਼ੋਰ ਨਹੀਂ ਦੇਵਾਂਗੇ। ਮਤਲਬ ਬਹੁਤ ਮਹੱਤਵਪੂਰਨ ਨਹੀਂ ਹੁੰਦਾ ਕਿ ਬੱਚਾ ਪਹਿਲਾਂ ਫ੍ਰੀ ਫੀਲ ਕਰੇ, ਆਪਦੇ ਵਿਚਾਰਾਂ ਨੂੰ ਵਿਅਕਤ ਕਰੇ। ਜੇਕਰ ਤੁਸੀਂ ਐਕੂਰੇਸੀ ਤੇ ਸਟਾਰਟਿੰਗ ਤੇ ਹੀ ਜ਼ੋਰ ਦੇਣਾ ਸਟਾਰਟ ਕਰਤਾ, ਨੋ ਡਾਊਟ ਬੱਚਾ ਐਕੂਰੇਟ ਵੀ ਹੋ ਜਾਏਗਾ, ਬਟ ਹੋ ਸਕਦਾ ਕਿ ਜਿਹੜੀ ਉਹਦੀ ਕ੍ਰੀਏਟਿਵਿਟੀ ਹੋਣੀ ਆ ਉਹ ਮਰ ਜਾਵੇ। ਸੋ ਆਪਸ਼ਨ ਨੰਬਰ ਜਿਹੜਾ ਇਹ ਲਿਖਿਆ ਹੋਇਆ ਕਥਨ, ਇਹਨੂੰ ਆਪਾਂ ਕੰਪਲੀਟਲੀ ਸਹੀ ਨਹੀਂ ਮੰਨਾਂਗੇ। ਕੁਝ ਹੱਦ ਤੱਕ ਠੀਕ ਹੈ, ਬਟ ਇਹ ਗਲਤ ਹੋਵੇਗਾ।
ਆਪਸ਼ਨ ਨੰਬਰ ਆਰ ਜਿਹੜਾ ਲਿਖਿਆ ਹੋਇਆ ਕਿ ਵਿਆਕਰਣ ਪ੍ਰਾਇਮਰੀ ਪਾਠਕ੍ਰਮ ਦਾ ਇੱਕ ਅਟੁੱਟ ਹਿੱਸਾ ਹੈਗਾ ਆ, ਕਿ ਠੀਕ ਹੈ ਜੀ, ਇਹ ਬਿਲਕੁਲ ਸਹੀ ਹੈਗਾ ਕਿ ਗ੍ਰਾਮਰ ਤੇ ਆਪਾਂ ਥੋੜਾ ਜ਼ੋਰ ਤਾਂ ਦਿੰਨੇ ਹੀ ਆ। ਸੋ ਪ੍ਰਾਇਮਰੀ ਪਾਠਕ੍ਰਮ ਦਾ ਇੱਕ ਅਟੁੱਟ ਹਿੱਸਾ ਹੈ ਕਹਿ ਸਕਦੇ ਆ ਇਹਨੂੰ। ਸੋ ਆਪਸ਼ਨ ਨੰਬਰ ਆਰ ਸਹੀ ਹੈ, ਬਟ ਇਹ ਗਲਤ ਹੈ। ਲਿਖਿਆ ਵੀ ਹੋਇਆ ਆਪਸ਼ਨ ਨੰਬਰ ਏ ਦੇ ਵਿੱਚ ਕਿ ਇਹ ਕੀ ਹੈਗਾ ਜੀ, ਇਹ ਹੈ ਗਲਤ ਤੇ ਆਰ ਹੈਗਾ ਜੀ ਜਿਹੜਾ ਕਾਰਨ ਦਿੱਤਾ ਹੋਇਆ ਉਹ ਹੈਗਾ ਸਹੀ। ਸੋ ਆਪਸ਼ਨ ਨੰਬਰ ਏ ਨੂੰ ਤੁਸੀਂ ਲਗਾ ਸਕਦੇ ਹੋ ਟਿਕ। ਚੱਲਦੇ ਹਾਂ ਅਗਲੇ ਪ੍ਰਸ਼ਨ ਦੇ ਉੱਤੇ। ਭਾਸ਼ਾ ਦੇ ਸੁਭਾਅ ਬਾਰੇ ਸਿਧਾਂਤਕ ਹਾਲਤਾਂ ਅਤੇ ਵਿਸ਼ਵਾਸ, ਭਾਸ਼ਾ ਸਿਖਲਾਈ ਦੀ ਪ੍ਰਕਿਰਤੀ ਅਤੇ ਅਧਿਆਪਨ ਸ਼ਾਸਤਰ ਲਈ ਦੋਵਾਂ ਦਾ ਲਾਗੂਕਰਨ, ਐਪਲੀਕੇਸ਼ਨ ਦੀ ਗੱਲ ਕੀਤੀ ਜਾ ਰਹੀ ਹੈ ਕਿ ਜਦੋਂ ਭਾਸ਼ਾ ਦੀ ਆਪਾਂ ਗੱਲ ਕਰ ਰਹੇ ਹਾਂ, ਭਾਸ਼ਾ ਦੀ ਜਿਹੜੀ ਨੇਚਰ ਹੈਗੀ ਆ ਜਾਂ ਫਿਰ ਬੱਚਿਆਂ ਨੂੰ ਆਪਾਂ ਭਾਸ਼ਾ ਸਿਖਾਉਣੀ ਹੈਗੀ ਆ, ਬੱਚੇ ਜਦੋਂ ਸਿੱਖਦੇ ਹੈਗੇ ਆ ਭਾਸ਼ਾ ਨੂੰ ਤੇ ਆਪਾਂ ਅਲੱਗ-ਅਲੱਗ ਅਪਰੋਚਸ ਦੀ ਵਰਤੋਂ ਕਰਦੇ ਹਾਂ ਬੱਚਿਆਂ ਨੂੰ ਭਾਸ਼ਾ ਸਿਖਾਉਣ ਲਈ, ਜਿਵੇਂ ਗ੍ਰਾਮਰ ਟਰਾਂਸਲੇਸ਼ਨ ਮੈਥਡ ਹੋ ਗਿਆ ਜਾਂ ਫਿਰ ਕਮਿਊਨੀਕੇਟਿਵ ਅਪਰੋਚ। ਇਸ ਤਰ੍ਹਾਂ ਕਾਫੀ ਸਾਰੀਆਂ ਅਪਰੋਚਸ ਹੁੰਦੀਆਂ ਨੇ ਇਹਨਾਂ ਨੂੰ ਲਾਗੂ ਕਰਨ ਦੇ ਲਈ ਜਾਂ ਫਿਰ ਜਿਹੜੀ ਵੀ pedagogy ਹੈਗੀ ਆ। ਸੋ ਇਹਦੇ ਵਿੱਚ ਜਿਹੜਾ ਤੁਹਾਡਾ ਸਹੀ ਜਵਾਬ ਹੋਊਗਾ ਉਹ ਕੀ ਹੈ ਜੀ, ਕਿ ਇਹ ਤਕਨੀਕ, ਸਿਲੇਬਸ, ਵਿਸ਼ਾ ਜਾਂ ਫਿਰ ਪਹੁੰਚ। ਸਹੀ ਜਵਾਬ ਹੋਊਗਾ ਜੀ ਆਪਸ਼ਨ ਨੰਬਰ ਚਾਰ। ਲਾਸਟ ਤੇ ਵੇਖੋ, ਬੜਾ ਹੀ ਸੌਖਾ ਕੁਐਸਚਨ ਹੈ। ਫਾਰਮੇਟਿਵ ਮੁਲਾਂਕਣ ਕੀ ਹੈਗਾ? ਫਾਰਮੇਟਿਵ ਅਸੈਸਮੈਂਟ ਦੀ ਗੱਲ ਕੀਤੀ ਜਾ ਰਹੀ ਹੈ। ਇਹਦੇ ਵਿੱਚ ਤਬਦੀਲੀ ਦੇ ਅਧੀਨ ਨਹੀਂ ਹੈ, ਅਧਿਆਪਨ ਤੇ ਸਿਖਲਾਈ ਦੀ ਪ੍ਰਕਿਰਿਆ ਵਿੱਚ ਕੀ ਹੋ ਰਿਹਾ ਹੈ, ਲਗਾਤਾਰ ਪ੍ਰਗਤੀ ਅਤੇ ਸੁਧਾਰ ਨਾਲ ਸੰਬੰਧਿਤ ਹੈ, ਕੋਰਸ ਵਿੱਚ ਪਹਿਲਾਂ ਨਿਰਧਾਰਤ ਜਾਂ ਵਿਸ਼ੇਸ਼ ਪੱਧਰ ਉੱਤੇ ਲਾਗੂ ਕਰਨਾ। ਸਹੀ ਜਵਾਬ ਕੀ ਹੈ ਜੀ? ਫਾਰਮੇਟਿਵ ਅਸੈਸਮੈਂਟ ਦੇ ਵਿੱਚ, ਮੁਲਾਂਕਣ ਦੇ ਵਿੱਚ ਲਗਾਤਾਰ ਪ੍ਰਗਤੀ ਅਤੇ ਸੁਧਾਰ ਨਾਲ ਸੰਬੰਧਿਤ ਹੈ। ਸੋ ਆਪਸ਼ਨ ਨੰਬਰ ਤਿੰਨ ਨੂੰ ਤੁਸੀਂ ਲਗਾ ਸਕਦੇ ਹੋ ਟਿਕ। ਕਿਸੇ ਯੂਨਿਟ ਦੇ ਖਤਮ ਹੋਣ ਤੇ, ਕਿਸੇ ਲੈਸਨ ਦੇ ਖਤਮ ਹੋਣ ਤੇ ਤੁਸੀਂ ਇਸ ਤਰ੍ਹਾਂ ਦੀ ਫਾਰਮੇਟਿਵ ਅਸੈਸਮੈਂਟ ਕਰਦੇ ਹੈਗੇ ਹੋ। ਤੇ ਇੱਕ ਕੁਐਸਚਨ ਰਹਿ ਗਿਆ ਸੀਗਾ ਜਿਹਨੂੰ ਮੈਂ ਆਪ ਹੀ ਛੱਡਿਆ ਸੀਗਾ, ਜਿਹੜਾ ਕਿ ਤੁਸੀਂ ਪ੍ਰਸ਼ਨ ਵੇਖ ਸਕਦੇ ਹੋ। ਐਂਡ ਇਹ ਪ੍ਰਸ਼ਨ ਦੇ ਵਿੱਚ ਮੈਨੂੰ ਥੋੜਾ ਜਿਹਾ ਡਾਊਟ ਸੀਗਾ ਕਿਉਂਕਿ ਉਹਨਾਂ ਵੱਲੋਂ ਜਿਹੜੀ ਆਨਸਰ ਕੀ ਦਿੱਤੀ ਗਈ ਸੀਗੀ। ਕੁਐਸਚਨ ਨੂੰ ਮੈਂ ਪੜ੍ਹ ਕੇ ਸੁਣਾ ਦਿੰਨਾ ਐਂਡ ਤੁਸੀਂ ਦੱਸਿਓ ਕਿ ਇਹਦਾ ਜਵਾਬ ਕੀ ਹੋਊਗਾ। ਇੱਕ ਅਧਿਆਪਕ ਪੰਜਵੀਂ ਜਮਾਤ, ਧਿਆਨ ਰੱਖਿਓ ਬੱਚਾ ਕਿਹੜੀ ਕਲਾਸ ਦਾ, ਪੰਜਵੀਂ ਜਮਾਤ ਦਾ, ਇੱਕ ਕਹਿ ਸਕਦੇ ਹਾਂ ਕਿ ਲਰਨਰ ਹੈਗਾ ਆ, ਬੱਚਾ ਹੈ ਹੈਗਾ ਆ, ਨੂੰ ਇੱਕ ਫ੍ਰੀ ਲਿਖਤ ਦਾ ਕੰਮ ਦੇਣ ਦੀ ਯੋਜਨਾ ਬਣਾ ਰਿਹਾ ਹੈ। ਫ੍ਰੀ ਲਿਖਤ ਕੀ ਹੁੰਦਾ ਆ? ਫ੍ਰੀ ਰਾਈਟਿੰਗ ਦੀ ਇੱਥੇ ਗੱਲ ਕੀਤੀ ਜਾ ਰਹੀ ਹੈ। ਫ੍ਰੀ ਰਾਈਟਿੰਗ ਦੇ ਵਿੱਚ ਬੱਚੇ ਦੀ ਆਪਾਂ ਜਿਹੜੀ ਕ੍ਰੀਏਟਿਵਿਟੀ ਹੁੰਦੀ ਆ ਨਾ, ਉਹਦੇ ਉਹਦੇ ਤੇ ਜ਼ੋਰ ਦੇਣਾ ਹੁੰਦਾ ਕਿ ਬੱਚਾ ਲਿਖੇ। ਸੋ ਇਹਦੇ ਵਿੱਚ ਅਧਿਆਪਕ ਯੋਜਨਾ ਬਣਾ ਰਿਹਾ, ਅਧਿਆਪਕ ਨੂੰ ਹੇਠ ਲਿਖਿਆਂ ਵਿੱਚੋਂ ਕਿਸ ਉੱਪਰ ਵਧੇਰੇ ਧਿਆਨ ਕੇਂਦਰਿਤ ਕਰਨਾ ਚਾਹੀਦਾ ਹੈ? ਸੋ ਤੁਹਾਨੂੰ ਕੀ ਲੱਗਦਾ ਐਜ਼ ਅ ਟੀਚਰ ਤੁਹਾਨੂੰ ਕਿਹੜੀ ਚੀਜ਼ ਤੇ ਸਭ ਤੋਂ ਵੱਧ ਧਿਆਨ ਦੇਣਾ ਚਾਹੀਦਾ? ਸਿੱਖਿਆਰਥੀ ਦੀ ਲਿਖਤ ਦੇ ਉੱਤੇ, ਵਿਸ਼ੇ ਦੀ ਦਰੁਸਤੀ ਉੱਤੇ, ਐਕੂਰੇਸੀ ਦੀ ਗੱਲ ਕੀਤੀ ਜਾ ਰਹੀ ਹੈ, ਜਾਂ ਫਿਰ ਵਿਸ਼ੇ ਦੇ ਉਚਾਰਨ ਉੱਤੇ ਜਿਹਨੂੰ ਤੁਸੀਂ ਪ੍ਰੋਨੰਸੀਏਸ਼ਨ ਕਹਿੰਦੇ ਹੋ, ਜਾਂ ਫਿਰ ਉਚਾਰਨ ਅਤੇ ਦਰੁਸਤੀ ਦੋਵੇਂ। ਠੀਕ ਹੈ ਜੀ। ਸੋ ਮੇਰੇ ਵੱਲੋਂ, ਮੇਰੇ ਅਕੋਰਡਿੰਗ ਸਿੱਖਿਆਰਥੀ ਦੀ ਲਿਖਤ ਜਵਾਬ ਸਹੀ ਹੋਣਾ ਚਾਹੀਦਾ ਮੇਰੇ ਅਕੋਰਡਿੰਗ, ਬਟ ਉਹਨਾਂ ਵੱਲੋਂ ਵਿਸ਼ੇ ਦੀ ਕਹਿ ਸਕਦੇ ਹਾਂ ਵਿਸ਼ੇ ਦੇ ਉਚਾਰਨ ਉੱਤੇ ਇਹਦਾ ਸਹੀ ਜਵਾਬ ਦਿੱਤਾ ਗਿਆ ਸੀਗਾ। ਤੁਸੀਂ ਇਹਦੇ ਆਪ ਦੇ ਅਕੋਰਡਿੰਗ ਵੇਖ ਸਕਦੇ ਹੋ। ਕਨਫਿਊਜ਼ਨ ਵਾਲੇ ਸਵਾਲਾਂ ਦੇ ਉੱਤੇ ਮੈਂ ਇੰਨਾ ਧਿਆਨ ਨਹੀਂ ਦਊਂਗਾ। ਸੋ ਆਪਸ਼ਨ ਨੰਬਰ ਮੇਰੇ ਅਕੋਰਡਿੰਗ ਇੱਥੇ ਇੱਕ ਹੋਣਾ ਚਾਹੀਦਾ, ਬਟ ਆਨਸਰ ਕੀ ਦੇ ਵਿੱਚ ਉਹਨਾਂ ਨੇ ਵਿਸ਼ੇ ਦੇ ਉਚਾਰਨ ਤੇ ਟਿਕ ਲਗਾਈ ਸੀ। ਹੋ ਸਕਦਾ ਤੁਹਾਡੇ ਨਾਲੋਂ ਵੀ ਤੁਹਾਡੇ ਵਿੱਚੋਂ ਵੀ ਕੁਝ ਹੋ ਸਕਦਾ ਕਿ ਆਪਸ਼ਨ ਨੰਬਰ ਤਿੰਨ ਨੂੰ ਸਹੀ ਲਗਾਉਣ ਜਾਂ ਫਿਰ ਕੋਈ ਹੋਰ ਆਪਸ਼ਨ ਲਗਾ ਸਕਦੇ ਆ, ਬਟ ਮੈਨੂੰ ਲੱਗਦਾ ਕਿ ਸਿੱਖਿਆਰਥੀ ਦੀ ਲਿਖਤ ਇੱਥੇ ਸਹੀ ਹੋਣਾ ਚਾਹੀਦਾ ਆ, ਕਿਉਂਕਿ ਫ੍ਰੀ ਰਾਈਟਿੰਗ ਦੇ ਵਿੱਚ ਆਪਾਂ ਬੱਚੇ ਦੀ ਕ੍ਰੀਏਟੀਵਿਟੀ ਨੂੰ ਇੰਪਰੂਵ ਕਰਨਾ ਆ ਐਂਡ ਕੰਮ ਵੀ ਇੱਥੇ ਲਿਖਤ ਦਾ ਦਿੱਤਾ ਜਾ ਰਿਹਾ। ਸੋ ਪ੍ਰੋਨੰਸੀਏਸ਼ਨ ਦਾ ਮੈਨੂੰ ਨਹੀਂ ਲੱਗਦਾ ਕੋਈ ਇੱਥੇ ਰਿਲੇਟਡ ਹੈਗੀ ਸੀਗੀ ਚੀਜ਼, ਬਟ ਉਹਨਾਂ ਵੱਲੋਂ ਆਪਸ਼ਨ ਨੰਬਰ ਤਿੰਨ ਨੂੰ ਲਗਾਇਆ ਗਿਆ ਸੀ। ਸੋ ਮੇਰੇ ਵੱਲੋਂ ਆਪਸ਼ਨ ਨੰਬਰ ਇੱਕ। ਐਂਡ ਇਹ ਸੀਗੇ ਆਪਣੇ ਕੁਝ ਪ੍ਰਸ਼ਨ। ਉਮੀਦ ਮੈਂ ਇਹੀ ਕਰੂੰਗਾ ਸੈਸ਼ਨ ਤੁਹਾਨੂੰ ਪਸੰਦ ਆਇਆ ਹੋਊਗਾ। ਜੇਕਰ ਸੈਸ਼ਨ ਪਸੰਦ ਆਇਆ ਹੈ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਲਾਈਕ ਕਰ ਦਿਓ ਐਂਡ ਇਸ ਵੀਡੀਓ ਨੂੰ ਆਪਦੇ ਦੋਸਤਾਂ ਨਾਲ ਸ਼ੇਅਰ ਕਰ ਦਿਓ। So thank you so much for watching. God bless you all.